ਮੈਂ Manvir Kaur, ਤੁਸੀਂ ਵੇਖ ਰਹੇ ਹੋ ਸੋਸ਼ਲ ਪੋਸਟ। ਹਰ ਵੀਕਐਂਡ ਦਾ ਖਾਸ ਪ੍ਰੋਗਰਾਮ ਹੁੰਦਾ ਹੈ, Ranjit Singh Kuki Gill ਜੀ ਆਪਣੇ ਨਾਲ ਹੁੰਦੇ ਨੇ। ਅੱਜ ਦੇ ਪ੍ਰੋਗਰਾਮ 'ਚ ਗੱਲ ਕਰਾਂਗੇ ਕਿ 2 ਦਸੰਬਰ ਦੇ ਜਿਹੜੇ ਹੁਕਮਨਾਮੇ 2024, ਜੋ ਸੁਖਬੀਰ ਸਿੰਘ ਬਾਦਲ ਐਂਡ ਅਕਾਲੀ ਦਲ ਦੀ ਹੋਰ ਲੀਡਰਸ਼ਿਪ ਦੇ ਖਿਲਾਫ ਉਹ ਹੁਕਮਨਾਮੇ ਆਏ, ਉਹਨਾਂ ਹੁਕਮਨਾਮਿਆਂ ਨੂੰ ਦੇਣ ਵਾਲੇ ਜਥੇਦਾਰ ਜਿਹੜੇ ਨੇ, ਕਿਵੇਂ ਉਹਨਾਂ ਦਾ ਹਸ਼ਰ ਹੋਇਆ ਇੱਕ ਇੱਕ ਕਰਕੇ। ਕੇਵਲ ਔਰ ਕੇਵਲ ਆਪਣੇ ਸਾਹਮਣੇ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜੇ ਡਟੇ ਹੋਏ ਨੇ, ਪਰ ਇਸ ਤੋਂ ਇਲਾਵਾ ਹੁਣ ਗਿਆਨੀ ਰਘਬੀਰ ਸਿੰਘ ਛੁੱਟੀ ਤੇ ਨੇ ਐਂਡ ਹੋਰ ਵੀ ਡਿਵੈਲਪਮੈਂਟਸ ਹੈਗੀਆਂ ਨੇ, ਇਹਦੇ ਤੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਕੁਕੀ ਜੀ ਨੂੰ ਪ੍ਰੋਗਰਾਮ 'ਚ ਸ਼ਾਮਿਲ ਕਰਦੀ ਹਾਂ ਤੇ ਸਵਾਗਤ ਕਰਦੀ ਹਾਂ ਜੀ। Most welcome.
Thank you so much, Manveer. Sat Sri Akal.
ਸਤਿ ਸ਼੍ਰੀ ਅਕਾਲ ਸਰ। ਸਭ ਤੋਂ ਪਹਿਲਾਂ ਦਿਸ ਗਿਆਨੀ ਰਘਬੀਰ ਸਿੰਘ ਹੁਣਾਂ ਦੀ ਖਬਰ ਕਿ ਉਹਨਾਂ ਨੂੰ ਲੰਬੀ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ। ਮੈਂ ਜੋ ਗੱਲ ਆਪਣੇ ਕੋਲ ਪਹੁੰਚੀ ਵੀ ਆ, ਉਹਦੇ 'ਚ ਵੀ ਇਹ ਪਤਾ ਲੱਗਦਾ ਹੈ ਕਿ ਖੁਸ਼ ਨਹੀਂ ਸੀਗੇ ਉਹ, ਪਰ ਉਹਨਾਂ ਨੂੰ ਲੰਬੀ ਛੁੱਟੀ ਤੇ ਭੇਜ ਦਿੱਤਾ ਗਿਆ। How do you ਸੀ ਕਿ 2 ਦਸੰਬਰ ਦੇ ਹੁਕਮਨਾਮੇ, ਜਿਸ ਤੋਂ ਬਾਅਦ ਬਹੁਤ ਉਮੀਦਾਂ ਸੀ ਲੋਕਾਂ ਦੇ ਵਿੱਚ, ਇੱਕ ਉਹ ਜਿਹੜੀ ਪੰਥਕ ਭਾਵਨਾ ਹੈ, ਉਹ ਸੈਂਟੀਮੈਂਟ 'ਚ ਐਵੇਂ ਚੱਲ ਰਿਹਾ ਸੀ ਕਿ ਸਭ ਕੁਝ ਬਦਲ ਜਾਏਗਾ ਹੁਣ, ਮੇਬੀ ਲੀਡਰਸ਼ਿਪ ਦੇ ਵਿੱਚ ਵੱਡੇ ਚੇਂਜ ਹੋਣਗੇ ਐਟਸੈਟਰਾ, ਪਰ ਹੁਣ ਆਪਣੇ ਸਾਹਮਣੇ ਇਹ ਚੀਜ਼ਾਂ ਕਿਵੇਂ ਅਨਫੋਲਡ ਹੋਈਆਂ ਨੇ, ਜ਼ਰਾ ਡੀਕੋਡ ਕਰੋ ਸਾਡੇ ਲਈ।
ਜਿਹੜੇ ਦਸੰਬਰ 2, 2024 ਨੂੰ ਇੱਕ ਇਤਿਹਾਸਕ ਅਕਾਲ ਤਖਤ ਸਾਹਿਬ ਦੀ ਫਜ਼ੀਲ ਤੋਂ ਪੰਜ ਸਿੰਘ ਸਾਹਿਬਾਨਾਂ ਨੇ under the command of Giani Raghbir Singh, ਜੋ ਕਿ ਉਸ ਟਾਈਮ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ ਤੇ at the same time he was head ਗ੍ਰੰਥੀ ਆਫ ਦਰਬਾਰ ਸਾਹਿਬ, ਉਹਨਾਂ ਨੇ ਲੀਡ ਕੀਤਾ ਸੀਗਾ ਪੰਜ ਸਿੰਘ ਸਾਹਿਬਾਨ ਨੂੰ। ਨਾਲ ਉਹਨਾਂ ਦੇ ਮੁੱਖ ਰੂਪ ਵਿੱਚ ਗਿਆਨੀ ਹਰਪ੍ਰੀਤ ਸਿੰਘ ਸੀਗੇ ਤੇ ਗਿਆਨੀ ਸੁਲਤਾਨ ਸਿੰਘ ਸੀਗੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਉਸ ਟਾਈਮ ਤੇ ਦਮਦਮਾ ਸਾਹਿਬ ਦੇ ਜਥੇਦਾਰ ਸੀਗੇ ਤੇ ਗਿਆਨੀ ਸੁਲਤਾਨ ਸਿੰਘ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀਗੇ ਤੇ ਬਾਕੀ ਦੋ ਬੰਦੇ ਉਹਨਾਂ ਨੇ ਉੱਥੋਂ ਦਰਬਾਰ ਸਾਹਿਬ ਚੋਂ ਹੀ ਜਿਹੜੇ ਪ੍ਰਮੁੱਖ ਗ੍ਰੰਥੀ ਹੈਗੇ ਨੇ, ਉਹਨਾਂ ਨੂੰ ਨਾਲ ਜੋੜ ਕੇ ਕੁਆਰਮ ਜਿਹੜਾ ਸੀਗਾ ਉਹ ਪੂਰਾ ਕੀਤਾ ਸੀਗਾ। ਪਰ ਜਿਸ ਤਰ੍ਹਾਂ ਆਸ ਰੱਖਦੇ ਸੀ ਕਿ ਉਹਨਾਂ ਦੇ ਉਸ ਦਿਨ ਦੇ ਫੈਸਲੇ ਉਹ sikhpolitics ਨੂੰ ਦੁਬਾਰਾ ਰੀਡਿਫਾਈਨ ਕਰਨਗੇ ਤੇ ਕੁਛ ਨਾ ਕੁਛ ਜਿਹੜਾ ਅਕਾਲੀ ਦਲ ਜਿਹੜਾ ਬਹੁਤ ਚਿਰ ਤੋਂ ਡੋਲਡਰਮਸ ਦੇ ਵਿੱਚ ਹੈਗਾ, ਉਹ ਕਿਸੇ ਤਰ੍ਹਾਂ ਵਾਪਸ ਤਰਤੀਬ ਚ ਆ ਜਾਊਗਾ, ਇੱਕ ਸੀਕੁਐਂਸ ਚ ਆ ਜਾਊਗਾ, ਜਿੱਥੋਂ ਉਹ ਮੁੜ ਆਪਣੇ ਪੈਰਾਂ ਸਿਰ ਹੋਣ ਲੱਗ ਜਾਊਗਾ। ਪਰ ਉਸ ਤੋਂ ਬਾਅਦ ਕੁਛ ਦਿਨਾਂ ਬਾਅਦ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਤਰ੍ਹਾਂ ਮਤਲਬ ਕਿ ਖੱਜਲ ਖੁਆਰ ਕੀਤਾ ਗਿਆ ਤੇ ਅਲਟੀਮੇਟਲੀ ਉਹਨਾਂ ਤੇ ਇਨਕੁਆਇਰੀ ਖੜ੍ਹੀ ਕਰਕੇ ਇਨਵੈਸਟੀਗੇਸ਼ਨ ਇੱਕ ਮਤਲਬ ਕਿ ਜਾਅਲੀ ਕਹਿ ਲਓ ਜਾਂ ਕੋਈ ਫੇਕ ਫਿਕਟੀਸ਼ੀਅਸ ਆਈਡੀਆਜ਼ ਦੇ ਨਾਲ ਉਹਨਾਂ ਨੂੰ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ ਅਲੱਗਾ ਕਰਤਾ ਤੇ ਉਹਨਾਂ ਦੀ ਜਿੰਨੀ ਗ੍ਰੈਚੁਟੀ ਸੀਗੀ ਤੇ ਹੋਰ ਜਿਹੜੇ ਹਿਸਾਬ ਕਿਤਾਬ ਐਸਜੀਪੀਸੀ ਨਾਲ ਸੀਗੇ, ਉਹ ਸਾਰੇ ਐਸਜੀਪੀਸੀ ਨੇ ਫਰੀਜ਼ ਕਰਤੇ ਸੀਗੇ ਤਾਂ ਕਿ ਪੁੱਟ ਪ੍ਰੈਸ਼ਰ ਔਨ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਹੁਣਾਂ ਤੇ। ਪਰ ਮੁੱਖ ਰੂਪ ਵਿੱਚ ਉਹਨਾਂ ਦਾ ਕੇਂਦਰ ਸੀਗੇ ਗਿਆਨੀ ਰਘਬੀਰ ਸਿੰਘ। ਅਲਟੀਮੇਟਲੀ ਇਹਨਾਂ ਜੋ ਫੈਸਲੇ ਹੋਏ ਸੀ 2 ਦਸੰਬਰ ਨੂੰ, ਉਹਨਾਂ ਤੋਂ ਜਿਹੜਾ ਮੁੱਖ ਪ੍ਰਮੁੱਖ ਸ਼ਖਸੀਅਤ ਦੇ ਆਲੇ ਦੁਆਲੇ ਇਹ ਸਾਰੀ ਚੱਲੀ ਸੀ ਕਵਾਇਦ, ਉਹ ਸੀਗੇ ਸੁਖਬੀਰ ਸਿੰਘ ਬਾਦਲ। ਤੇ ਇਹਨਾਂ ਦੇ ਫਾਦਰ ਜਿਹੜੇ ਕਿ ਲੇਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੈਗੇ ਆ, ਉਹਨਾਂ ਤੇ ਵੀ ਡਾਇਰੈਕਟਡ ਜਿਹੜਾ ਹੈਗਾ ਹੁਕਮਨਾਮਾ ਆਇਆ ਸੀਗਾ ਕਿ ਜਿਵੇਂ ਉਹਨਾਂ ਨੂੰ ਪਿਛਲੇ ਸਮਿਆਂ ਦੀ ਉਹਨਾਂ ਦੀ ਪੰਥਕ ਸੇਵਾ ਕਰਕੇ ਉਹਨਾਂ ਨੂੰ ਮਤਲਬ ਕਿ ਫਖਰੇ ਏ ਕੌਮ ਦਾ ਖਿਤਾਬ ਦਿੱਤਾ ਗਿਆ ਸੀਗਾ, ਉਹਨੂੰ ਵੀ ਇਹਨਾਂ ਦੇ ਸਿੰਘ ਸਾਹਿਬ ਦੇ ਫੈਸਲੇ ਰਾਹੀਂ ਉਹਨੂੰ ਵਾਪਸ ਲੈ ਲਿਆ ਸੀਗਾ। ਪਰ ਇਸ ਚੀਜ਼ ਦੀ ਸੈਟਬੈਕ ਨੂੰ ਉਹਦੇ ਦੌਰਾਨ ਹੀ ਸੁਖਬੀਰ ਸਿੰਘ ਬਾਦਲ ਤੇ ਇੱਕ ਪਰਸਨਲ ਆਰਮਡ ਅਟੈਕ ਵੀ ਹੁੰਦਾ ਹੈਗਾ, ਜਦੋਂ ਉਹ ਦਰਬਾਰ ਸਾਹਿਬ ਦੇ ਬਾਹਰ ਆਪਣੀ ਸੇਵਾ ਨਿਭਾ ਰਹੇ ਸੀ, ਜੋ ਉਹਨਾਂ ਨੂੰ ਸੇਵਾ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਸੀਗੀ। ਪਰ luckily he escaped that attempt. ਉਸ ਤੋਂ ਬਾਅਦ ਮਤਲਬ ਕਿ ਇਹਨਾਂ ਨੇ ਥੋੜ੍ਹੇ ਦਿਨਾਂ ਬਾਅਦ ਹੀ ਸੁਖਬੀਰ ਸਿੰਘ ਬਾਦਲ ਨੇ ਇੱਕ ਪਬਲਿਕ ਮਤਲਬ ਕਿ ਸਟੇਜ ਤੋਂ ਇਹ ਐਲਾਨ ਕਰਤਾ ਸੀਗਾ ਕਿ ਜਿਹੜੇ ਮੇਰੇ ਤੇ ਜੋ ਵੀ ਸਟ੍ਰਿਕਚਰਸ ਪਾਸ ਹੋਏ ਹੈਗੇ ਆ 2 ਦਸੰਬਰ 2024 ਨੂੰ, ਉਹ ਸਾਰੇ ਨਲ ਐਂਡ ਵੋਇਡ ਹੈਗੇ ਆ, ਕਿਉਂਕਿ ਮੈਂ ਤਾਂ ਉੱਥੇ ਵੈਸੇ ਹੀ ਐਕਸਟਰਨਲ ਪ੍ਰੈਸ਼ਰਸ ਕਰਕੇ ਉੱਥੇ ਹਾਂ ਭਰਤੀ ਸੀਗੀ, ਪਰ ਮੈਂ ਕਿਸੇ ਤਰ੍ਹਾਂ ਦਾ ਵੀ ਕਿਸੇ ਵੀ ਆਪਣੇ ਕਾਰਜਕਾਲ ਦੌਰਾਨ ਕਿਸੇ ਕੁਤਾਹੀ ਦੇ ਵਿੱਚ ਸ਼ਾਮਲ ਨਹੀਂ ਹੋਇਆ। ਸੋ ਇਸ ਕਰਕੇ ਮੇਰੇ ਖਿਲਾਫ ਜੋ ਵੀ ਉੱਥੇ ਸੰਦੇਸ਼ ਦਿੱਤਾ ਗਿਆ ਜਾਂ ਆਦੇਸ਼ ਦਿੱਤਾ ਗਿਆ ਸਿੰਘ ਸਾਹਿਬਾਨ ਵੱਲੋਂ, ਉਹ ਮੇਰੇ ਤੇ ਕਿਸੇ ਤਰ੍ਹਾਂ ਵੀ ਲਾਗੂ ਨਹੀਂ ਹੁੰਦਾ। ਤੇ ਇਸ ਦੀ ਜਿਹੜੀ ਸੀਗੀ ਆਪਸ ਦੀ ਕੁੜੱਤਣ, ਇਹਦੇ ਚੱਲਦਿਆਂ ਫਿਰ ਇਹਨਾਂ ਨੇ ਮਾਰਚ 8 2025 ਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਤੇ ਗਿਆਨੀ ਸੁਲਤਾਨ ਸਿੰਘ ਨੂੰ ਉਹਨਾਂ ਦੇ ਅਹੁਦਿਆਂ ਤੋਂ ਬਰਖਾਸਤ ਕਰਤਾ ਸੀਗਾ ਐਸਜੀਪੀਸੀ ਨੇ, ਤੇ ਉਹਨਾਂ ਤੇ ਇਹ ਦੋਸ਼ ਲਾਏ ਸੀਗੇ ਕਿ ਉਹ ਇਸ ਅਹੁਦਿਆਂ ਦੇ ਰਹਿਣ ਦੇ ਯੋਗ ਹੀ ਨਹੀਂ ਹੈਗੇ ਤੇ ਇਹਨਾਂ ਦੇ ਜਿਹੜੇ ਲਿੰਕਸ ਹੈਗੇ ਨੇ, ਇਹ ਸੈਂਟਰਲ ਗਵਰਨਮੈਂਟ ਦੇ ਵਿੱਚ ਜਿਹੜੀ ਰੂਲ ਕਰ ਰਹੀ ਹੈ ਪਾਰਟੀ, ਭਾਰਤੀ ਜਨਤਾ ਪਾਰਟੀ, ਤੇ ਇਸੇ ਤਰ੍ਹਾਂ ਜਿਹੜੀ ਰਾਸ਼ਟਰੀ ਸਿੱਖ ਸਵੈਮ ਸੇਵਕ ਸੰਘ ਹੈਗਾ ਆਰਐਸਐਸ, ਜਿਹੜੀ ਕਿ ਪੇਰੈਂਟ ਬਾਡੀ ਹੈਗੀ ਆ ਭਾਰਤੀ ਜਨਤਾ ਪਾਰਟੀ ਦੀ, ਉਹਨਾਂ ਨਾਲ ਲਿੰਕ ਦਾ ਇਹਨਾਂ ਨੇ ਮਤਲਬ ਕਿ ਆਪਣਾ ਹਿਸਾਬ ਕਿਤਾਬ ਲਾ ਕੇ ਐਸਜੀਪੀਸੀ ਨੇ ਉਹਨਾਂ ਨੂੰ ਇਹਨਾਂ ਦੇ ਅਹੁਦਿਆਂ ਤੋਂ ਬਰਖਾਸਤ ਕਰਤਾ ਸੀਗਾ। ਪਰ ਕਿਉਂਕਿ ਇਹਨਾਂ ਕੋਲੇ ਪਹਿਲਾਂ ਹੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਦੀ ਪੋਸਟ ਸੀਗੀ, ਇਸੇ ਤਰ੍ਹਾਂ ਗਿਆਨੀ ਸੁਲਤਾਨ ਸਿੰਘ ਕੋਲੇ ਗ੍ਰੰਥੀ ਦੀ ਦਰਬਾਰ ਸਾਹਿਬ ਦੀ ਪੋਸਟ ਸੀਗੀ, ਉਹ ਉੱਥੇ ਵਾਪਸ ਜੁਆਇਨ ਕਰ ਜਾਂਦੇ ਹੈਗੇ ਆ।
ਜੀ।
ਪਰ ਬਣਦਾ ਤਾਂ ਇਹ ਸੀਗਾ ਵੀ ਜੇ ਇਹਨਾਂ 'ਚ ਮਾੜੀ ਮੋਟੀ ਵੀ ਅਣਖ ਹੁੰਦੀ ਤਾਂ ਇਹਨਾਂ ਨੂੰ ਆਪ ਹੀ ਜਿਹੜੇ ਅਹੁਦੇ ਇਹਨਾਂ ਕੋਲੇ ਰਹਿੰਦੇ ਸੀਗੇ ਉਹਨਾਂ ਤੋਂ ਰਿਜ਼ਾਈਨ ਕਰ ਦੇਣਾ ਚਾਹੀਦਾ ਸੀਗਾ। ਪਰ ਫਿਰ ਵੀ ਇਹ ਦੁਚਿੱਤੀ ਵਾਲੇ ਮਨ ਦੇ ਨਾਲ ਉਸ ਪੋਸਟ ਤੇ ਚੱਲਦੇ ਰਹੇ ਹੈਗੇ ਆ। ਤੇ ਫਿਰ ਇਹਨਾਂ ਨੇ ਵਿੱਚ ਵਿਚਾਲੇ ਇਹ ਮਨ ਵੀ ਬਣਾ ਲਿਆ ਕਿ ਮੈਂ ਹਾਈ ਕੋਰਟ ਵਿੱਚ ਐਸਜੀਪੀਸੀ ਦੇ ਖਿਲਾਫ ਜਾਵਾਂਗਾ ਕਿ ਇਹ ਮੈਨੂੰ ਕਿਸੇ ਟਾਈਮ ਵੀ ਕੋਈ ਸੱਚਾ ਝੂਠਾ ਬਲੇਮ ਲਾ ਕੇ ਮੈਨੂੰ ਹੈੱਡ ਗ੍ਰੰਥੀ ਦੀ ਜਿਹੜੀ ਪੋਸਟ ਹੈਗੀ ਆ ਦਰਬਾਰ ਸਾਹਿਬ ਦੀ, ਉਸ ਤੋਂ ਵੀ ਅਲੱਗਾ ਕਰ ਸਕਦੇ ਹੈਗੇ ਆ। ਪਰ ਉਸ ਵਿੱਚ ਸਿੱਖ ਕੌਮ ਦੇ ਸਰਟਨ ਸੈਕਸ਼ਨਸ ਦੇ ਵਿੱਚ ਉਸ ਦਾ ਰੋਸ ਜਤਾਇਆ ਗਿਆ, ਜਿਸ ਕਰਕੇ ਇਹਨਾਂ ਨੇ ਉਸ ਦੀ ਕਦਰ ਰੱਖਦੇ ਹੋਏ ਆਪਣੀ ਜਿਹੜੀ ਹਾਈ ਕੋਰਟ ਦੀ ਪਟੀਸ਼ਨ ਸੀ ਉਹ ਵਾਪਸ ਲੈ ਲਈ ਸੀਗੀ।
ਜੀ।
ਪਰ ਇਸੇ ਤਰ੍ਹਾਂ ਇਹਨਾਂ ਦੇ ਜਿਹੜੇ ਸੇਵਾ ਕਾਲ ਦੇ ਦੌਰਾਨ ਅਪਸ ਐਂਡ ਡਾਊਨਸ ਆਉਂਦੇ ਰਹੇ ਹੈਗੇ ਆ, ਤੇ ਫੇਰ ਗਿਆਨੀ ਉਹਦੀ ਕੁਲਦੀਪ ਸਿੰਘ ਗੜਗੱਜ ਦੀ ਅਪਾਇੰਟਮੈਂਟ ਹੋ ਜਾਂਦੀ ਹੈ 10 ਮਾਰਚ 2025 ਨੂੰ।
ਜੀ।
ਉਹ ਆਪਣੇ ਆਪ ਹੀ ਇੱਕ ਕੁਐਸਚਨ ਵਿੱਚ ਚਲੀ ਜਾਂਦੀ ਹੈਗੀ ਆ, ਜਿਹਦੇ ਬਾਰੇ ਚੀਫ ਮਿਨਿਸਟਰ ਪੰਜਾਬ ਭਗਵੰਤ ਮਾਨ ਨੇ ਪਿਛਲੇ ਦਿਨਾਂ 'ਚ ਧੂਰੀ ਇੱਕ ਪਬਲਿਕ ਸਟੇਜ ਤੋਂ ਇੱਕ ਮਤਲਬ ਕਿ ਉਹਨਾਂ ਨੇ ਵਿਅੰਗਮਈ ਟਿੱਪਣੀ ਵੀ ਕੀਤੀ ਸੀਗੀ ਕਿ ਜਿਹੜੇ ਆਪ ਮਰਿਆਦਾ ਤੋਂ ਬਾਹਰ ਜਾ ਕੇ ਅਕਾਲ ਤਖਤ ਦੀ ਜਥੇਦਾਰ ਬਣੇ ਹੈਗੇ, ਉਹ ਸਾਨੂੰ ਕੀ, ਇੱਕ ਕਾਮਨ ਸਿੱਖ ਨੂੰ ਕੀ ਸਾਨੂੰ ਮਰਿਆਦਾ ਸਿਖਾਉਣਗੇ, ਜਿਹੜਾ ਕਿ ਉਹਨਾਂ ਦਾ ਮਤਲਬ ਕਿ ਬਹੁਤ ਬਲੰਟ ਜਿਹੜਾ ਸੀਗਾ ਇਹ ਮਤਲਬ ਕਿ ਕਹਿ ਸਕਦੇ ਹਾਂ ਕਿ ਵਰਡ ਸੀਗੇ, ਜਿਹੜੇ ਕਿ ਇੱਕ ਤਰ੍ਹਾਂ ਦੇ ਨਾਲ ਕਾਫੀ ਉਹਦਾ ਭਾਰੀ ਰਿਐਕਸ਼ਨ ਹੋਇਆ ਹੈਗਾ ਐਸਜੀਪੀਸੀ ਵੱਲੋਂ ਵੀ ਤੇ ਈਵਨ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਵੀ।
ਹੂੰ। ਹੂੰ।
ਮਤਲਬ as a Sikh political activist ਤੁਸੀਂ ਕੀ ਦੇਖਦੇ ਹੋ ਕਿ ਮੁੱਖ ਮੰਤਰੀ ਨੂੰ, ਕਿਸੇ ਵੀ ਸਟੇਟ ਦੇ ਮੁੱਖ ਮੰਤਰੀ ਨੂੰ ਕੀ ਇਹ ਕਮੈਂਟਸ ਜਿਹੜੇ ਨੇ ਕਰਨੇ ਚਾਹੀਦੇ ਨੇ ਜਥੇਦਾਰ ਹੋਣਾਂ ਤੇ?
ਜੇ ਤਾਂ ਆਪਾਂ ਇਹਨੂੰ ਮਤਲਬ ਕਿ ਸੋਚਦੇ ਹੈਗੇ ਆ ਸਟੇਬਲ ਟਰਮਸ ਦੇ ਵਿੱਚ, ਉਹਨਾਂ ਨੂੰ ਇਸ ਤੋਂ ਗੁਰੇਜ਼ ਕਰਨਾ ਚਾਹੀਦਾ ਸੀ ਬਤੌਰ ਚੀਫ ਮਿਨਿਸਟਰ। ਪਰ ਉਹਨਾਂ ਨੇ ਆਪਣੀ ਤਕਰੀਰ ਵਿੱਚ ਇਹ ਵੀ ਜ਼ਿਕਰ ਕੀਤਾ ਸੀਗਾ ਇਹਨਾਂ ਸ਼ਬਦਾਂ ਨੂੰ ਬੋਲਣ ਤੋਂ ਪਹਿਲੇ ਕਿ ਮੈਂ ਜੋ ਵੀ ਹੁਣ ਕਹਿ ਰਿਹਾ ਹੈਗਾ ਜਾਂ ਬੋਲ ਰਿਹਾ ਹੈਗਾ, ਮੈਂ ਐਜ਼ ਚੀਫ ਮਿਨਿਸਟਰ ਪੰਜਾਬ ਨਹੀਂ ਬੋਲ ਰਿਹਾ ਹੈਗਾ, ਮੈਂ ਐਜ਼ ਏ ਕਾਮਨ ਸਿੱਖ ਬੋਲ ਰਿਹਾ ਹੈਗਾ, ਕਿਉਂਕਿ ਉਸ ਤੋਂ ਕੁਝ ਦਿਨ ਪਹਿਲੇ ਜਿਹੜੇ ਇਹਨਾਂ ਦੀ ਕੈਬਨਿਟ ਦੇ ਮਿਨਿਸਟਰ ਹੈਗੇ ਆ ਤਰਨਜੀਤ ਸਿੰਘ, ਉਹਨਾਂ ਦੇ ਖਿਲਾਫ ਜਿਹੜਾ ਸੀਗਾ ਅਕਾਲ ਤਖਤ ਸਾਹਿਬ ਵੱਲੋਂ ਇੱਕ ਮਤਲਬ ਕਿ ਹੁਕਮ ਆਇਆ ਸੀ ਕਿ ਤੁਸੀਂ ਸਰਟਨ ਡੇਜ਼ ਦੇ ਵਿੱਚ ਜੋ ਵੀ ਤੁਹਾਡੇ ਤੋਂ ਕੋਈ ਪੰਥਕ ਕੁਤਾਹੀ ਹੋਈ ਹੈਗੀ ਆ, ਉਹਦੇ ਬਾਰੇ ਆ ਕੇ ਅਕਾਲ ਤਖਤ ਸਾਹਿਬ ਦੀ ਸੈਕਟਰੀਏਟ ਦੇ ਵਿੱਚ ਸਪਸ਼ਟੀਕਰਨ ਦਿਓ। ਉਸ ਪ੍ਰਤੀਕਰਮ ਵਿੱਚ ਜਿਹੜੇ ਚੀਫ ਮਿਨਿਸਟਰ ਪੰਜਾਬ ਹੈਗੇ ਭਗਵੰਤ ਮਾਨ, ਉਹ ਬੋਲ ਰਹੇ ਸੀਗੇ। ਪਰ ਹੁਣ ਜਿਹੜੀ, ਕਿਉਂਕਿ ਹੁਣ ਸਾਰੀ ਕੌਮ ਜਿਹੜੀ ਹੈਗੀ ਆ, ਉਸ ਕੌਮ ਦੀ ਜਿਹੜੀ ਲੀਡਰਸ਼ਿਪ ਆ ਬੇਸਿਕਲੀ, ਤੇ ਇਸੇ ਤਰ੍ਹਾਂ ਪੰਜਾਬ ਗਵਰਨਮੈਂਟ ਜਿਹੜੀ ਹੈਗੀ ਆ under the command of Bhagwant Mann, ਉਹ ਇਸ ਟਾਈਮ ਤੇ ਬਿਜ਼ੀ ਹੈਗੇ ਆ। ਜਿਹੜਾ 350ਵਾਂ ਸਾਲਾ ਸ਼ਹੀਦੀ ਸਮਾਗਮ ਆਪਣੇ ਸਾਹਮਣੇ ਆ ਰਿਹਾ ਹੈਗਾ 25 ਤਰੀਕ ਨੂੰ, ਉਸ ਦਿਨ ਦੋ ਪੈਰਲਲ ਸਟੇਜ ਲੱਗਣੀ ਹੈਗੀ ਆਨੰਦਪੁਰ ਸਾਹਿਬ ਦੇ ਵਿੱਚ। ਇੱਕ ਪਾਸੇ ਗਵਰਨਮੈਂਟ ਸਪਾਂਸਰਡ ਸਟੇਜ ਹੋਊਗੀ ਤੇ ਦੂਜੇ ਪਾਸੇ ਐਸਜੀਪੀਸੀ ਵੱਲੋਂ ਸਪਾਂਸਰਡ ਸਟੇਜ ਹੋਊਗੀ। ਇਹਨਾਂ ਦੀ ਸਟੇਟ ਦੀ ਸਟੇਜ ਦੇ ਉੱਤੇ ਜਿਹੜੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੈਗੇ ਆ, ਉਹ ਕਾਫੀ ਪੁਆਇੰਟਡ ਸਟੇਟਮੈਂਟ ਦੇ ਚੁੱਕੇ ਹੈਗੇ ਆ ਕਿ ਸਰਕਾਰਾਂ ਨੂੰ ਕੋਈ ਹੱਕ ਨਹੀਂ ਹੈਗਾ ਕਿ ਉਹ ਸਾਡੇ ਸਿੱਖ ਧਰਮ ਦੇ ਜਿਹੜੇ ਸਮਾਗਮ ਨੇ ਜਾਂ ਮਸਲੇ ਹੈਗੇ ਆ, ਉਹਦੇ ਵਿੱਚ ਉਹ ਕਿਸੇ ਤਰ੍ਹਾਂ ਦੀ ਵੀ ਦਖਲ ਅੰਦਾਜ਼ੀ ਕਰਨ। ਇਸੇ ਤਰ੍ਹਾਂ 24 ਨਵੰਬਰ ਨੂੰ ਮਿਸਟਰ ਭਗਵੰਤ ਮਾਨ ਦੀ ਗਵਰਨਮੈਂਟ ਜਿਹੜੀ ਹੈਗੀ ਆ, ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈਗਾ ਉਹ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਰਨ ਜਾ ਰਹੀ ਹੈਗੀ ਆ, ਜਿਹੜਾ ਕਿ ਆਪਣੇ ਇਤਿਹਾਸ ਵਿੱਚ ਇਹ ਪਹਿਲੀ ਵਾਰੀ ਹੋ ਰਿਹਾ ਹੈਗਾ। ਇਸ ਤੇ ਚੱਲਦਿਆਂ ਚੱਲਦਿਆਂ ਕੰਟਰੋਵਰਸੀ ਦੇ ਹੁਣ ਖਬਰਾਂ ਇਹ ਆ ਰਹੀਆਂ ਨੇ ਕਿ ਗਿਆਨੀ ਰਘਬੀਰ ਸਿੰਘ ਨੂੰ ਜਬਰੀ ਛੁੱਟੀ ਤੇ ਭੇਜ ਦਿੱਤਾ ਗਿਆ ਹੈਗਾ, ਪਰ ਉਹਦਾ ਕੋਈ ਟਾਈਮ ਲਿਮਿਟ ਨਹੀਂ ਆਈ ਕਿ ਉਹਨਾਂ ਨੂੰ ਕਿੰਨੀ ਲੰਮੀ ਛੁੱਟੀ ਤੇ ਭੇਜਿਆ ਗਿਆ ਹੈ। ਕੋਈ 2 ਮਹੀਨੇ ਕਹਿ ਰਿਹਾ, ਕੋਈ 3 ਮਹੀਨੇ ਕਹਿ ਰਿਹਾ, ਕੋਈ ਇਸ ਤੋਂ ਜ਼ਿਆਦਾ ਛੁੱਟੀ ਬਾਰੇ ਕਹਿ ਰਹੇ ਹੈਗੇ ਆ, ਪਰ ਕੋਈ ਪੁਖਤਾ ਬਿਆਨ ਜਿਹੜਾ ਹੈਗਾ ਉਹ SGPC ਦੇ ਆਫਿਸ ਵੱਲੋਂ ਨਹੀਂ ਆਇਆ ਕਿ ਉਹਨਾਂ ਨੂੰ ਕਿੰਨੀ ਲੰਮੀ ਛੁੱਟੀ ਤੇ ਭੇਜਿਆ ਜਾ ਰਿਹਾ ਹੈਗਾ। ਬੇਸਿਕਲੀ SGPC ground prepare ਕਰ ਰਹੀ ਹੈਗੀ ਆ ਕਿ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਤੇ ਇਸੇ ਤਰ੍ਹਾਂ ਗਿਆਨੀ ਸੁਲਤਾਨ ਸਿੰਘ ਹੁਣਾਂ ਨੂੰ ਵੀ ਜੋ ਵੀ ਉਹਨਾਂ ਕੋਲੇ ਅਹੁਦੇ ਹੈਗੇ ਆ, ਉਹਨਾਂ ਤੋਂ ਵੀ ਉਹਨਾਂ ਨੂੰ ਫਾਰਗ ਕਰ ਦਿੱਤਾ ਜਾਵੇ। ਜਿਸ ਕਰਕੇ ਇਹਨਾਂ ਨੇ ਗਿਆਨੀ ਸੁਲਤਾਨ ਸਿੰਘ ਦੀ ਜਿਹੜੀ ਬਦਲੀ ਸੀਗੀ, ਉਹ ਮੁਕਤਸਰ ਸਾਹਿਬ ਐਜ਼ ਬਤੌਰ ਹੈੱਡ ਗ੍ਰੰਥੀ ਕਰਤੀ ਸੀਗੀ, ਜਿੱਥੇ ਕਿ ਗਿਆਨੀ ਸੁਲਤਾਨ ਸਿੰਘ, ਜੋ ਮੇਰੇ ਸੋਰਸਿਸ ਦੱਸ, ਉਹਨਾਂ ਨੇ ਉੱਥੇ ਜੁਆਇਨ ਨਹੀਂ ਕੀਤਾ ਹੈਗਾ। ਤੇ ਮੀਨਵਾਈਲ ਇਹ ਵੀ ਖਬਰ ਆ ਰਹੀ ਹੈਗੀ ਆ ਕਿ ਗਿਆਨੀ ਸੁਲਤਾਨ ਸਿੰਘ ਨੂੰ ਜਿਹੜੇ ਅਮਰੀਕਨ ਸਿੱਖਸ ਹੈਗੇ ਆ, ਉਹ ਇਹਨਾਂ ਨੂੰ ਸਪਾਂਸਰ ਕਰ ਰਹੇ ਹੈਗੇ ਆ ਐਜ਼ ਰਿਲੀਜੀਅਸ ਪ੍ਰੀਚਰ, ਤੇ ਇਹ ਥੋੜੇ ਦਿਨਾਂ ਦੇ ਵਿੱਚ ਇਹ ਅਮਰੀਕਾ ਜਾ ਰਹੇ ਹੈਗੇ ਆ ਉੱਥੇ ਆਪਣੀ ਜਿਹੜੀ ਨਵੀਂ ਅਸਾਈਨਮੈਂਟ ਹੈਗੀ ਆ ਉਹਨੂੰ ਜੁਆਇਨ ਕਰਨ ਦੇ ਲਈ। ਸੋ ਅਲਟੀਮੇਟਲੀ ਉਹਨਾਂ ਨੇ ਆਪਣੇ ਆਪ ਨੂੰ ਪੱਕੇ ਤੌਰ ਤੋਂ ਹੀ ਮੁਕਤਸਰ ਦੇ ਹੈੱਡ ਗ੍ਰੰਥੀ ਜੋ ਉਹਨਾਂ ਨੂੰ ਰੁਤਬਾ ਦਿੱਤਾ ਸੀ SGPC ਨੂੰ, ਉਹਦੇ ਤੋਂ ਵੱਖ ਹੋ ਜਾਣਗੇ। ਇਨ ਦੀ ਮੀਨ ਟਾਈਮ ਗਿਆਨੀ ਰਘਬੀਰ ਸਿੰਘ ਜਿਹੜੇ ਹੈਗੇ ਆ, ਜੋ ਦੱਸਿਆ ਜਾ ਰਿਹਾ ਹੈ, ਉਹ ਕਾਫੀ ਸਟਨਡ ਹੈਗੇ ਆ ਇਸ SGPC ਦੇ ਫੈਸਲੇ ਤੋਂ। ਪਰ ਬਣਦਾ ਤਾਂ ਇਹ ਸੀਗਾ, ਮੈਂ ਦੁਬਾਰਾ ਰਿਪੀਟ ਕਰਦਾ ਕਿ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਆਪਣਾ ਇੱਕ ਮਾਨ ਰੱਖਦੇ ਹੋਏ ਉਹਨਾਂ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਸੀ ਆਪਣੀ ਪੋਸਟ ਤੋਂ ਕਿ ਬਿਫੋਰ SGPC acts.
ਦੇਖੋ, ਹੁਣ ਜਿਹੜੇ ਜਿਹੜੇ ਜਥੇਦਾਰਾਂ ਨੇ ਉਸ ਵਕਤ ਇਹ ਫੈਸਲਾ ਸੁਣਾਇਆ 2 ਦਸੰਬਰ ਨੂੰ, ਜਿਹਨੂੰ ਇਤਿਹਾਸਿਕ ਫੈਸਲਾ ਤੁਸੀਂ ਕਹਿੰਦੇ ਆ, ਉਹਨਾਂ ਚੋਂ ਕੇਵਲ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਹਜੇ ਤੱਕ ਡਟੇ ਹੋਏ ਨੇ। ਪੋਲੀਟੀਕਲ ਆ ਗਏ, ਉਹਨਾਂ ਨੇ ਆਪਣੇ ਇੱਕ ਨਵਾਂ ਅਕਾਲੀ ਦਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਹਜੇ ਬਣਿਆ ਨਹੀਂ ਹੈਗਾ, ਇੱਕ ਅੱਧ ਵਿਚਾਲੇ ਜਿਹੇ ਕੰਮ ਉਹਨਾਂ ਦਾ ਹੈਗਾ। ਐਨੀ ਹਾਊ, ਉਹ ਇੱਥੇ ਮੌਜੂਦ ਨੇ। ਗਿਆਨੀ ਰਘਬੀਰ ਸਿੰਘ ਜਾ ਚੁੱਕੇ ਨੇ ਲੰਬੀ ਛੁੱਟੀ ਤੇ ਜਾਂ ਭੇਜ ਦਿੱਤੇ ਗਏ ਨੇ। ਗਿਆਨੀ ਸੁਲਤਾਨ ਸਿੰਘ, ਤੁਸੀਂ ਕਿਹਾ ਵੀ ਹੁਣ ਅਮਰੀਕਾ ਜਾ ਰਹੇ ਨੇ, ਹੀ is moving, ਉੱਥੇ ਕੰਮ ਕਰਨਗੇ ਗੁਰਦੁਆਰੇ ਦੇ ਵਿੱਚ ਐਂਡ ਜੋ ਵੀ ਉਹਨਾਂ ਦੀ ਉੱਥੇ, ਮਤਲਬ ਇਹਨੂੰ ਕੀ ਕਿਹਾ ਜਾਵੇ, ਇਸ ਫੀਨੋਮੀਨਾ ਨੂੰ ਕੀ ਕਿਹਾ ਜਾਵੇ ਕਿ ਜਥੇਦਾਰ ਇੱਥੋਂ ਖਿਸਕ ਰਹੇ ਨੇ, ਜਥੇਦਾਰਾਂ ਨੂੰ ਇੱਥੋਂ ਭਜਾਇਆ ਜਾ ਰਿਹਾ ਹੈਗਾ ਜਾਂ ਜਥੇਦਾਰਾਂ ਨੂੰ ਇੱਥੋਂ ਕੱਢਿਆ ਜਾ ਰਿਹਾ ਹੈਗਾ? ਇਹਨੂੰ ਕਿਵੇਂ ਲਈਏ? ਜਥੇਦਾਰ ਆਪ ਜਾ ਰਹੇ ਨੇ ਜਾਂ ਉਹਨਾਂ ਨੂੰ ਜ਼ਬਰਦਸਤੀ ਭੇਜਿਆ ਜਾ ਰਿਹਾ? ਕੀ ਕਿਸੇ ਕਿਸਮ ਦਾ ਕੋਈ ਦਬਾਅ, ਥ੍ਰੈਟ ਜਾਂ ਕੁਝ ਕੀ ਹੋ ਸਕਦਾ ਹੈਗਾ?
ਦੇਖੋ, ਅੰਦਰ ਬਾਰੇ ਤਾਂ ਜੋ ਵੀ ਕੋਈ ਟਿੱਪਣੀ ਆਉਂਦੀ ਰਹੀ ਹੈਗੀ ਆ, ਉਹ ਇਹੀ ਆਉਂਦੀ ਰਹੀ ਹੈਗੀ ਆ ਕਿ ਗਿਆਨੀ ਰਘਬੀਰ ਸਿੰਘ ਬੜੀ ਘੁਟਣ ਮਹਿਸੂਸ ਕਰ ਰਹੇ ਹੈਗੇ ਆ, ਹੀ is not happy ਜਿਸ ਤਰ੍ਹਾਂ ਦੀਆਂ ਈਵੈਂਟਸ ਉਹਨਾਂ ਅੱਗੇ ਅਨਫੋਲਡ ਹੋ ਰਹੀਆਂ ਹੈਗੀਆਂ ਨੇ ਆਫਟਰ ਦਸੰਬਰ 2, 24। ਇਸ ਕਰਕੇ ਉਹ ਪਰ ਆਪਣਾ ਮਾਈਂਡ ਕਲੀਅਰ ਨਹੀਂ ਕਰ ਸਕੇ ਹੈਗੇ ਕਿ ਉਹਨਾਂ ਨੂੰ ਇੱਕ ਸਨਮਾਨਜਨਕ ਤਰੀਕੇ ਦੇ ਨਾਲ ਕਿਸ ਤਰ੍ਹਾਂ ਆਪਣੇ ਆਪ ਨੂੰ SGPC ਤੋਂ ਵੱਖ ਕਰਨਾ ਹੈਗਾ।
ਚਾਹੀਦਾ ਕੀ ਹੈ।
ਪਰ ਕਿ ਹੁਣ ਜਾਂ ਤਾਂ ਇਹ ਜੌਬ ਸਿਕਿਉਰਿਟੀ ਜਿਹੜੀ ਹੈਗੀ ਆ, ਉਹ ਇਹਨਾਂ ਲਈ ਜ਼ਿਆਦਾ ਮਹੱਤਵ ਰੱਖਦੀ ਆ, ਰੈਦਰ ਕਿ ਇੱਕ ਸਿੱਖ ਕੌਮ ਦਾ ਟਰਸਟ ਤੇ ਉਹਦਾ ਮਾਣ ਜ਼ਿਆਦਾ ਮਹੱਤਵ ਰੱਖਦਾ ਹੈਗਾ।
ਕੁਕੀ ਜੀ, SGPC ਦੇ ਲਈ ਮੈਂ ਇੱਥੇ ਇਹ ਗੱਲ ਤੁਹਾਨੂੰ ਕਹਿਣਾ ਚਾਹ ਰਹੀ ਹਾਂ ਕਿ ਪ੍ਰੋਫੈਸਰ ਮਨਜੀਤ ਸਿੰਘ ਜੀ ਜਿਹੜੇ ਪਹਿਲਾਂ ਜਥੇਦਾਰ ਰਹੇ ਨੇ, ਉਹਨਾਂ ਨਾਲ ਗੱਲ ਹੋਈ ਸੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮਨ ਬਹੁਤ ਉਦਾਸ ਹੈ ਕਿ ਇਹ ਜੋ ਘਟਨਾਵਾਂ ਹੋ ਰਹੀਆਂ ਨੇ, ਜਿਸ ਤਰ੍ਹਾਂ ਗਿਆਨੀ ਰਘਬੀਰ ਸਿੰਘ ਜੀ ਨੂੰ ਇੱਥੋਂ ਭੇਜਿਆ ਗਿਆ ਹੈਗਾ। ਉਹਨਾਂ ਨੇ ਗੱਲ ਕਹੀ ਕਿ it's very important, it's very significant ਕਿ ਬਹੁਤ ਵੱਡਾ ਸ਼ਤਾਬਦੀ ਆਪਣੇ ਸਾਹਮਣੇ ਹੈ, 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ, ਜਿਹੜਾ ਅਲੱਗ-ਅਲੱਗ ਪੋਲੀਟੀਕਲ ਧਿਰਾਂ ਜਿਹੜੀਆਂ ਨੇ ਉਹ ਬੜੇ ਉਤਸ਼ਾਹ ਨਾਲ ਉੱਥੇ ਆਪਣੀ ਯੋਗਦਾਨ ਪਾ ਰਹੇ ਨੇ, ਕੋਈ ਨਗਰ ਕੀਰਤਨ ਕੱਢ ਰਹੇ ਨੇ। ਤੁਸੀਂ ਆਮ ਆਦਮੀ ਪਾਰਟੀ ਨੂੰ ਵੇਖੋ ਜੀ, ਲਗਾਤਾਰ ਉਹਨਾਂ ਦੀ ਜਿਹੜੀ ਮੀਡੀਆ ਦੇ ਵਿੱਚ ਉਹਨਾਂ ਦੀ ਪ੍ਰਮੋਸ਼ਨ ਹੈ ਉਹ ਇਸੇ ਲੈਵਲ ਤੇ ਲੈ ਰਹੇ ਨੇ ਕਿ ਐਨੇ ਨਗਰ ਕੀਰਤਨ, ਐਨੇ ਸਮਾਗਮ ਅਲੱਗ-ਅਲੱਗ ਸੂਬਿਆਂ ਦੇ ਵਿੱਚ ਅਲੱਗ-ਅਲੱਗ ਜਿਹੜੀ ਸੈਲੀਬ੍ਰਿਟੀਜ਼ ਨੇ ਉਹਨਾਂ ਨੂੰ ਸੱਦਿਆ ਜਾ ਰਿਹਾ ਹੈਗਾ। ਇਨਵਾਈਟ ਕਰਨ ਦੇ ਲਈ ਕੁਲਤਾਰ ਸਿੰਘ ਸੰਧਵਾਂ ਜੀ, ਸਾਰਾ ਅਮਲਾ ਫੈਲਾ ਲੱਗਾ ਹੋਇਆ ਹੈਗਾ। ਹਰਜੋਤ ਸਿੰਘ ਬੈਂਸ ਇਹਨਾਂ ਦੇ ਮਿਨਿਸਟਰ ਨੂੰ ਤਾਂ ਪੱਕਾ ਹੀ ਇਹਦੇ ਤੇ ਇਸੇ ਤੇ ਲੱਗੇ ਹੋਏ ਨੇ। ਹੁਣ ਤੁਸੀਂ ਦੱਸਿਆ ਕਿ ਅਨੰਦਪੁਰ ਸਾਹਿਬ ਦੇ ਵਿੱਚ ਆਪਣੇ ਟੈਂਟ ਦੇ ਵਿੱਚ ਵਿਧਾਨ ਸਭਾ ਵੀ ਉੱਥੇ ਜਿਹੜਾ ਉਹਦਾ ਸੈਸ਼ਨ ਹੈ ਉਹ ਸੱਦਿਆ ਜਾ ਰਿਹਾ, ਤੇ ਇਹ ਵੀ ਗੱਲਾਂ ਹੈਗੀਆਂ ਸਾਡੇ ਸਾਹਮਣੇ ਕਿ ਹੋ ਸਕਦਾ ਅਨੰਦਪੁਰ ਸਾਹਿਬ ਨੂੰ ਇੱਕ ਅਲੱਗ ਜ਼ਿਲ੍ਹਾ ਬਣਾ ਦਿੱਤਾ ਜਾਵੇ। In the same manner BJP ਵੀ ਆਪਣੇ ਲੈਵਲ ਦੇ ਉੱਤੇ ਅਲੱਗ-ਅਲੱਗ ਸਟੇਟਸ ਦੇ ਵਿੱਚ ਆਪਣਾ ਕੰਮ ਕਰ ਰਹੀ ਹੈਗੀ। ਆਪਾਂ ਵੇਖਿਆ ਕਿ ਜੋੜਾ ਗੁਰੂ ਸਾਹਿਬ ਦੇ ਜੋੜਿਆਂ ਦਾ ਕਿਸ ਤਰ੍ਹਾਂ ਉੱਥੇ ਸਥਾਪਿਤ ਕੀਤਾ ਗਿਆ। ਉਹ ਜੋੜਿਆਂ ਦਾ ਹਾਲਾਂਕਿ ਇੱਥੇ ਪੰਜਾਬ ਦੇ ਵਿੱਚ ਕੋਈ ਖਾਸ ਕਿਸਮ ਦਾ ਉਤਸ਼ਾਹ ਨਹੀਂ ਸੀਗਾ, ਪਰ ਇੱਕ ਹਰਦੀਪ ਪੁਰੀ ਜੀ ਨੇ ਇੱਕ ਵੱਡੀ ਯਾਤਰਾ ਕੱਢੀ ਹੈਗੀ ਐਂਡ ਪਟਨਾ ਸਾਹਿਬ ਦੇ ਵਿੱਚ ਜਾ ਕੇ ਉਹ ਜੋੜੇ ਜਿਹੜੇ ਨੇ ਉਹਨਾਂ ਨੂੰ ਉੱਥੇ ਸਥਾਪਿਤ ਕੀਤਾ ਹੈਗਾ। ਇਹਦੇ ਵਿੱਚ ਕਾਫੀ ਸੈਲੀਬ੍ਰਿਟੀਜ਼ ਆਪਣੇ ਪੰਜਾਬ ਦੀਆਂ ਗਾਉਣ ਵਾਲੀਆਂ ਇਹ ਸਾਰੀਆਂ ਨੂੰ ਇਨਵੋਲਵ ਵੀ ਕੀਤਾ ਗਿਆ ਹੈਗਾ। ਆਪਾਂ ਦੇਖ ਰਹੇ ਹਾਂ ਹੁਣ ਹਰਿਆਣਾ ਦੀ ਸਰਕਾਰ ਵੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮਾਂ ਨੂੰ, ਸ਼ਤਾਬਦੀ ਨੂੰ ਮਨਾਉਣ ਲਈ ਆਪਣੀਆਂ ਤਿਆਰੀਆਂ ਕਰ ਰਹੀ ਹੈ ਔਰ ਪ੍ਰਧਾਨ ਮੰਤਰੀ ਵੀ ਇਹਦੇ ਵਿੱਚ ਸ਼ਾਮਿਲ ਹੋਣਗੇ। ਹੋ ਸਕਦਾ ਉਹ ਅਨੰਦਪੁਰ ਸਾਹਿਬ ਸ਼ਾਮਿਲ ਨਾ ਹੋਣ, ਕਿਤੇ ਆਪਣੀ ਅਲੱਗ ਥਾਂ ਦੇ ਉੱਤੇ ਜਿਹੜੀ ਉਹਨਾਂ ਦੀ ਪਾਰਟੀਆਂ ਵੱਲੋਂ ਜਾਂ ਉੱਥੇ ਉਹ ਹੋਣਗੇ। ਸੋ ਇੱਕ ਬਹੁਤ ਵੱਡਾ ਸਮਾਗਮ ਆਪਣੇ ਸਾਹਮਣੇ ਹੈ, ਸਿੱਖ ਧਰਮ ਦਾ ਸਭ ਤੋਂ ਵੱਡਾ ਇੱਕ ਤਰ੍ਹਾਂ ਦੇ ਨਾਲ ਜਿੱਥੇ ਇੱਕ ਏਕਤਾ ਦਾ ਸੰਦੇਸ਼ ਜਾਣਾ ਚਾਹੀਦਾ ਸੀ। ਇਹ ਪ੍ਰੋਫੈਸਰ ਮਨਜੀਤ ਸਿੰਘ ਹੁਣਾਂ ਨੇ ਕਿਹਾ ਕਿ ਸ਼ਤਾਬਦੀ ਤੋਂ ਬਾਅਦ ਵੀ ਕੀਤਾ ਜਾ ਸਕਦਾ ਸੀ। SGPC and ਜਥੇਦਾਰ ਜਿਹੜੇ ਨੇ ਮੌਜੂਦਾ, ਉਹ ਸ਼ਤਾਬਦੀ ਤੋਂ ਬਾਅਦ ਵੀ ਇਹ ਚੀਜ਼ਾਂ ਕਰ ਸਕਦੇ ਸੀ। ਘੱਟੋ ਘੱਟ ਇਹ ਜਿਹੜੇ ਸਮਾਗਮ ਆ ਇਹਨਾਂ ਨੂੰ ਤਾਂ ਇਕਜੁੱਟ ਹੋ ਕੇ ਸੈਲੀਬ੍ਰੇਟ ਕਰ ਲਿਆ ਜਾਵੇ। ਸੈਲੀਬ੍ਰੇਟ ਅਗਰ ਸਹੀ ਸ਼ਬਦ ਨਹੀਂ ਆ ਤਾਂ ਇਕਜੁੱਟਤਾ ਤਾਂ ਦਿਖਾਈ ਜਾਵੇ ਨਾ ਪੰਥਕ ਧਿਰਾਂ ਦੀ ਵੀ ਅਸੀਂ ਸਭ ਇਕੱਠੇ ਹੈਗੇ ਆ। ਉਹਨਾਂ ਨੇ ਕਿਹਾ ਵੀ ਇੱਥੇ ਤਾਂ ਆਪਣੇ ਆਪਣੇ ਨਗਰ ਕੀਰਤਨ ਕੱਢੇ ਜਾ ਰਹੇ ਨੇ ਔਰ SGPC ਇਹਨਾਂ ਚੀਜ਼ਾਂ ਦੇ ਵਿੱਚ ਇਹ ਜਿਹੜੇ ਨੇ ਸਾਰੇ ਉਹ ਲੱਗੇ ਹੋਏ ਨੇ ਕਿ ਜਥੇਦਾਰਾਂ ਨੂੰ ਜਿਨ੍ਹਾਂ ਨੇ ਸਾਡੇ ਖਿਲਾਫ ਹੁਕਮ ਦਿੱਤੇ ਸੀ ਉਹਨਾਂ ਨੂੰ ਹਟਾਓ। ਇਨਡਾਇਰੈਕਟਲੀ ਇਹਦੇ ਵਿੱਚ ਅਕਾਲੀ ਦਲ ਦਾ ਨਾਮ ਪਿੱਛੇ ਆਉਂਦਾ ਹੈਗਾ।
ਜਿਹੜਾ ਨਾ ਇਹ ਈਵੈਂਟਸ ਜਿਹੜੀਆਂ ਹੈਗੀਆਂ ਨੇ ਸ਼ਹੀਦੀ ਸਮਾਗਮ ਦੇ ਮੁਤੱਲਕ, ਇਹਦੇ ਵਿੱਚ ਤੁਸੀਂ ਦੇਖੋ ਵੀ ਨਾਰਥ ਤੇ ਜਿਹੜੀਆਂ ਵੈਸਟਰਨ ਸਟੇਟਸ ਹੈਗੀਆਂ ਨੇ ਇੰਡੀਆ ਦੀਆਂ, ਉਹਨਾਂ ਵਿੱਚ ਕੁਛ ਸਟੇਟਾਂ ਵਿੱਚ ਇਸ ਨੂੰ ਸਟੇਟ ਲੈਵਲ ਤੇ ਮਨਾਇਆ ਜਾ ਰਿਹਾ ਹੈਗਾ ਕਿਸੇ ਨਾ ਕਿਸੇ ਰੂਪ ਵਿੱਚ, ਜਿਵੇਂ ਕਿ ਬਾਬਾ ਹਰਨਾਮ ਸਿੰਘ ਧੁੰਮਾ, ਜੋ ਕਿ ਦਮਦਮੀ ਟਕਸਾਲ ਦੇ ਇੱਕ ਫੈਕਸ਼ਨ ਦੇ ਮੁਖੀ ਹੈਗੇ ਆ, ਉਹਨਾਂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈਗਾ ਕਿ ਉਹਨਾਂ ਦੇ ਕਹਿਣ ਤੇ ਜਿਹੜੀ ਮਹਾਰਾਸ਼ਟਰਾ ਦੀ ਇਸ ਟਾਈਮ ਤੇ ਗਠਬੰਧਨ ਦੀ ਸਰਕਾਰ ਹੈਗੀ ਆ under the leadership of Bharatiya Janata Party, ਉਹਨਾਂ ਨੇ ਇਹ ਐਲਾਨ ਕੀਤਾ ਹੈ ਕਿ ਸ਼ਹੀਦੀ ਸਮਾਗਮ ਨੂੰ ਮਤਲਬ ਇੱਕ ਤਰ੍ਹਾਂ ਨਾਲ ਸਮਰਪਿਤ ਹੁੰਦੇ ਹੋਏ ਉਹ ਆਪਣੇ ਜਿਹੜੇ ਸਕੂਲ ਦੀ ਐਜੂਕੇਸ਼ਨ ਦਾ ਕੁਰੀਕੁਲਮ ਹੈਗਾ, ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਬਾਰੇ ਤੇ ਉਹਨਾਂ ਦੀ ਸ਼ਹਾਦਤ ਬਾਰੇ ਇੱਕ ਨਵਾਂ ਚੈਪਟਰ ਜਿਹੜਾ ਹੈਗਾ ਬੁੱਕਸ ਵਿੱਚ ਇਨਕਾਰਪੋਰੇਟ ਕਰ ਰਹੇ ਹੈਗੇ ਨੇ। ਪਰ ਇਸ ਬਾਰੇ ਹਜੇ ਕੋਈ ਵੀ ਮਹਾਰਾਸ਼ਟਰ ਗਵਰਨਮੈਂਟ ਵੱਲੋਂ ਇਸ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਟਿੱਪਣੀ ਸਾਹਮਣੇ ਨਹੀਂ ਆਈ ਹੈਗੀ। ਇਸੇ ਤਰ੍ਹਾਂ ਦਿੱਲੀ ਗਵਰਨਮੈਂਟ ਜਿਹੜੀ ਹੈਗੀ ਆ ਅੰਡਰ ਚੀਫ ਮਿਨਿਸਟਰ ਰੇਖਾ ਗੁਪਤਾ, ਉਹ ਆਪਣੇ ਲੈਵਲ ਤੇ ਪ੍ਰੋਗਰਾਮ ਕਰ ਰਹੇ ਹੈਗੇ ਨੇ 25 ਨਵੰਬਰ ਨੂੰ। ਇਸੇ ਤਰ੍ਹਾਂ ਹਰਿਆਣੇ ਦੀ ਜਿਹੜੀ ਗਵਰਨਮੈਂਟ ਹੈਗੀ ਨਾਇਬ ਸਿੰਘ ਸੈਣੀ ਵਾਲੀ, ਉਹ ਕਾਫੀ ਵੱਡੇ ਪੱਧਰ ਤੇ ਇਹ ਸਮਾਗਮ ਜਿਹੜਾ ਹੈਗਾ ਉਹ
ਸੋ ਕੁੱਲ ਮਿਲਾ ਕੇ ਅਲੱਗ-ਅਲੱਗ ਧੜੇ ਨੇ ਜਿਹੜੇ ਸਮਾਗਮ ਕਰ ਰਹੇ ਨੇ, ਪਰ ਉਹ ਜਿਹੜੀ ਪੰਥਕ ਇਕਜੁੱਟਤਾ ਹੈ ਉਹ ਗਾਇਬ ਹੈ।
ਜਿਹੜਾ ਪੰਜਾਬ ਦੇ ਵਿੱਚ ਆ ਨਾ, ਜਿਸ ਤਰ੍ਹਾਂ ਦੇ ਦਫਾੜ ਸਾਹਮਣੇ ਆ ਰਹੇ ਹੈਗੇ ਆ ਸਟੇਟ ਵਿੱਚ ਤੇ ਐਸਜੀਪੀਸੀ ਵਿੱਚ, ਇਹਦਾ ਮੁੱਢ ਜਿਹੜਾ ਹੈਗਾ ਇਹ ਗਿਆਨੀ ਜੈਲ ਸਿੰਘ ਜਦੋਂ ਚੀਫ ਮਿਨਿਸਟਰ ਹੁੰਦੇ ਸੀ, ਕਾਂਗਰਸ ਦੇ ਚੀਫ ਮਿਨਿਸਟਰ ਸੀਗੇ ਪੰਜਾਬ 'ਚ ਇਨ 70s, ਉਹਨਾਂ ਨੇ ਉਦੋਂ ਪਹਿਲੀ ਵਾਰੀ ਮਤਲਬ ਕਿ ਬੜੀ ਬਲੇਟੈਂਟ ਜਿਹੜੀ ਹੈਗੀ ਆ Sikhaffairs ਦੇ ਵਿੱਚ ਆਪਣੀ ਇੱਕ ਪਛਾਣ ਬਣਾਉਣ ਦੇ ਖਾਤਰ ਉਹਨਾਂ ਨੇ ਇੰਟਰਫੇਅਰ ਕੀਤਾ ਸੀਗਾ।
ਹੂੰ ਹੂੰ
ਤੇ ਉਸ ਟਾਈਮ ਤੇ ਪਰ ਉਹਨਾਂ ਨੇ ਇੱਕ ਕੰਸਟਰਕਟਿਵ ਐਫਰਟ ਕੀਤੀ ਸੀ ਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਾਰਗ, ਜਿਹੜਾ ਕਿ ਅੱਡ ਅੱਡ ਜਿਹੜੇ ਗੁਰੂ ਗੋਬਿੰਦ ਸਿੰਘ ਨਾਲ ਅਟੈਚਡ ਥਾਵਾਂ ਹੈਗੀਆਂ ਨੇ ਜਾਂ ਛੋਹ ਪ੍ਰਾਪਤ ਜਗ੍ਹਾ ਹੈਗੀਆਂ ਨੇ, ਉਹਨਾਂ ਨੂੰ ਇੱਕ ਮਾਰਗ ਦੇ ਰਾਹੀਂ ਜੋੜਿਆ ਸੀਗਾ, ਜਿਹਨੂੰ ਕਿ ਗੁਰੂ ਗੋਬਿੰਦ ਸਿੰਘ ਮਾਰਗ ਕਹਿੰਦੇ ਹੈਗੇ ਆ। ਪਰ ਇਸ ਨੂੰ ਜ਼ਿਆਦਾ ਬੜਾਵਾ ਦਿੱਤਾ ਹੈਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਉਹ ਚੀਫ ਮਿਨਿਸਟਰ ਰਹੇ ਹੈਗੇ ਪੰਜਾਬ ਦੇ, ਖਾਸ ਕਰਕੇ 1999 ਦੇ ਵਿੱਚ ਜਿਹੜਾ 300 ਸਾਲਾ ਸਮਾਗਮ ਸੀਗਾ, ਹਾਂ, ਗੁਰੂ ਗੋਬਿੰਦ ਸਿੰਘ ਜੀ ਨਾਲ ਰਿਲੇਟਡ, ਉਸ ਨੂੰ ਸਰਕਾਰ ਨੇ ਬੜੇ ਵੱਡੇ ਪੱਧਰ ਤੇ ਮਨਾਇਆ ਸੀਗਾ ਅਨੰਦਪੁਰ ਸਾਹਿਬ।
ਖਾਲਸਾ ਸਥਾਪਨਾ। ਜੀ।
ਉਸ ਵਿੱਚ ਸੈਂਟਰਲ ਗਵਰਨਮੈਂਟ, ਜਿਹੜੀ ਕਿ ਉਸ ਟਾਈਮ ਤੇ ਕਮਾਂਡ ਸੀਗੇ Atal Bihari Vajpayee as prime minister, ਉਹਨਾਂ ਨੇ ਇੰਡੀਅਨ ਗਵਰਨਮੈਂਟ ਵੱਲੋਂ ਇਸ ਫੰਕਸ਼ਨ ਲਈ 100 ਕਰੋੜ ਰੁਪਇਆ ਸੈਂਕਸ਼ਨ ਵੀ ਕੀਤਾ ਸੀਗਾ ਸਟੇਟ ਗਵਰਨਮੈਂਟ ਨੂੰ। ਸੋ ਉੱਥੋਂ ਸ਼ੁਰੂ ਹੋਇਆ ਹੋਇਆ ਕੰਮ ਹੁਣ ਇਹ ਦੁਬਾਰਾ ਰਿਵਰਬਰੇਟ ਕੀਤਾ।
ਜਾਂ ਬਾਅਦ ਵਿੱਚ 550 ਸਾਲਾ ਗੁਰੂ ਨਾਨਕ ਦੇਵ ਜੀ ਦਾ, ਜਿੱਥੇ ਫਿਰ ਪ੍ਰਾਈਮ ਮਿਨਿਸਟਰ ਮੋਦੀ ਹੋਣਾਂ ਨੇ ਵਾਅਦੇ ਕੀਤੇ ਸੀਗੇ ਕਈ।
ਗੁਰੂ ਨਾਨਕ ਦੇਵ ਜੀ ਦਾ ਵੀ, ਹਾਂ, ਜਦੋਂ ਇਹਨਾਂ ਨੇ 500 ਸਾਲਾਂ ਗੁਰੂ ਨਾਨਕ ਦੇਵ ਜੀ ਦਾ ਸੁਲਤਾਨਪੁਰ ਲੋਧੀ ਮਨਾਇਆ ਹੈਗਾ, ਉਦੋਂ ਵੀ ਜਿਹੜੀ ਸਟੇਟ ਦੀਆਂ ਸਟੇਜ ਸੀ ਉਹ ਅੱਡ ਲੱਗੀ ਸੀਗੀ, ਜਿਹਦੀ ਕਮਾਂਡ ਕੈਪਟਨ ਅਮਰਿੰਦਰ ਸਿੰਘ ਕੋਲੇ ਸੀਗੀ। ਇਸੇ ਤਰ੍ਹਾਂ SGPC ਨੇ ਅੱਡ ਸਟੇਜ ਲਾਈ ਸੀ, ਜਿਹਦੇ ਬਾਰੇ ਇਹ ਵੀ ਚਰਚਾ ਹੈਗੀ ਆ, ਜਿਵੇਂ ਹੁਣ ਕੁਝ ਫੈਕਸ਼ਨਸ ਜਿਹੜੇ ਹੈਗੇ ਆ ਉਹ ਰੌਲਾ ਪਾ ਰਹੇ ਹੈਗੇ ਕਿ ਸਟੇਟ ਗਵਰਨਮੈਂਟ ਬੇਲੋੜਾ ਖਰਚ ਕਰ ਰਹੀ ਹੈਗੀ ਆ। ਉਦੋਂ ਜਿਹੜੀ SGPC ਨੇ ਆਪਣਾ ਟੈਂਟ ਲਾਇਆ ਸੀਗਾ ਸਟੇਜ ਤੇ, ਉਹ ਕੱਲੇ ਦੀ ਵੈਲਿਊ ਹੀ ਜਿਹੜੀ ਹੈਗੀ ਉਹ 12 ਕਰੋੜ ਰੁਪਇਆ ਦੱਸੀ ਜਾ ਰਹੀ ਹੈਗੀ ਆ। ਮਤਲਬ ਕਿ ਇੰਨਾ ਸਪੈਂਡ ਕਰਨਾ SGPC ਲਈ ਬਹੁਤ ਮਤਲਬ ਕਿ ਇੱਕ ਸੋਚਣ ਵਾਲੀ ਗੱਲ ਹੈਗੀ ਆ ਵੀ ਤੁਸੀਂ ਕੀ ਕਰ ਰਹੇ ਹੈਗੇ ਆ, ਜਿਹੜਾ ਗੋਲਕ ਦਾ ਪੈਸਾ ਹੈਗਾ, ਜਿਹਦੇ ਬਾਰੇ ਚੀਫ ਮਿਨਿਸਟਰ ਭਗਵੰਤ ਮਾਨ ਵੀ ਬਾਰ-ਬਾਰ ਕੁਐਸਚਨ ਉਠਾ ਰਹੇ ਹੈਗੇ ਆ।
ਯਾ। ਕੁਕੀ ਜੀ, ਸਭ ਤੋਂ ਪਹਿਲਾਂ ਮੇਰੇ ਵੱਲੋਂ ਇੱਕ ਮਾਫੀ ਹੈ ਕਿ 500 ਸਾਲਾ ਗੁਰੂ ਨਾਨਕ ਦੇਵ ਜੀ ਦਾ, ਨਾਟ 550 ਸਾਲਾ, ਆਈ ਅਪੋਲੋਜਾਈਜ਼। ਕੁਕੀ ਜੀ, SGPC ਦਾ ਤਾਂ ਕੰਮ ਹੈ ਧਰਮ ਪ੍ਰਚਾਰ ਕਰਨਾ, ਧਰਮ ਦੇ ਕੰਮਾਂ ਦੇ ਵਿੱਚ ਅੱਗੇ ਆਉਣਾ, ਬਟ ਪੰਜਾਬ ਸਰਕਾਰ ਦਾ ਜਾਂ ਬਾਕੀ ਸਰਕਾਰਾਂ ਦਾ ਇੰਨਾ ਕੰਟਰੀਬਿਊਟ ਕਰਨਾ ਐਂਡ ਹੋਰ ਬਹੁਤ ਕੁਝ ਕੀਤਾ ਜਾ ਸਕਦਾ ਹੈ, ਯੂਨੀਵਰਸਿਟੀਆਂ ਸਥਾਪਿਤ ਕੀਤੀਆਂ ਜਾ ਸਕਦੀਆਂ ਨੇ। ਆਪਾਂ PGI ਵਰਗਾ ਕੋਈ ਇੰਸਟੀਟਿਊਸ਼ਨ ਬਣਾ ਨਹੀਂ ਪਾਏ ਜੀ ਆਪਣੇ ਦੇਸ਼ 'ਚ। ਜਾਂ ਤਾਂ ਆਪਣੇ ਸੂਬੇ ਦੇ ਵਿੱਚ ਅਗਰ ਕੋਈ ਸੀਰੀਅਸਲੀ ਬਿਮਾਰ ਹੁੰਦਾ ਤਾਂ ਜਾਂ ਉਹਨੂੰ DMC ਭੇਜਿਆ ਜਾਂਦਾ ਲੁਧਿਆਣੇ ਜਾਂ ਫਿਰ PGI, DMC ਤੋਂ ਵੀ PGI ਭੇਜਿਆ ਜਾਂਦਾ ਹੈ ਕਿ ਆਪਣੇ ਕੋਲ ਕੋਈ ਹੋਰ ਆਪਸ਼ਨਸ ਆਪਾਂ better health, better transportation, better education ਦੇ ਨਾਮ ਤੇ ਨਹੀਂ ਦੇ ਪਾਏ ਹੈਗੇ। ਕੰਕਲੂਡਿੰਗ ਰਿਮਾਰਕਸ ਤੁਸੀਂ ਇਹਦੇ ਵਿੱਚ ਰੱਖੋ ਕਿ ਇਸ ਗੱਲ ਨੂੰ ਆਪਾਂ ਕਿੱਥੇ ਖਤਮ ਕੀਤਾ ਜਾਵੇ ਕਿ ਪੰਥਕ ਧਿਰਾਂ ਜਿਹੜੀਆਂ ਨੇ ਉਹ ਵੰਡੀਆਂ ਹੋਈਆਂ ਨੇ, ਜਥੇਦਾਰਾਂ ਨਾਲ ਉਹੀ ਗਰਜ ਜਿਹੜੇ ਨੇ ਸਿਸਟਮ ਚੱਲ ਰਿਹਾ ਹੈਗਾ। ਜਿਹੜੀ ਸਿੱਖ ਸੰਗਤ ਹੈ ਉਹਨਾਂ ਦੇ ਵਿੱਚ ਉਤਸ਼ਾਹ ਹੈਗਾ, they are happy, ਉਹਨਾਂ ਦੇ ਵਿੱਚ ਇੱਕ ਸ਼ਰਧਾ ਹੈ, ਉਹਨਾਂ ਦੀ ਸ਼ਰਧਾ ਅਨਡੈਂਟਡ ਹੈ, ਕਿਸੇ ਚੀਜ਼ ਦਾ ਉਹਨਾਂ ਨੂੰ ਫਰਕ ਨਹੀਂ ਪੈਂਦਾ, ਪਰ ਜਿਹੜੀ ਸਿੱਖ ਲੀਡਰਸ਼ਿਪ ਦੀ ਕ੍ਰਾਈਸਿਸ ਹੈ ਉਹ ਬੜੇ ਵੱਡੇ ਪੱਧਰ ਤੇ ਆਪਣੇ ਸਾਹਮਣੇ ਹੈਗਾ।
ਆਪਾਂ ਦੇਖ ਰਹੇ ਹਾਂ ਮਨਵੀਰ, ਟੂ ਕਨਕਲੂਡ ਅਵਰ ਮਤਲਬ ਕਿ ਅੱਜ ਦੀ ਟਾਕ ਨੂੰ, ਕਿ ਜਿਹੜੇ ਸਿੱਖ ਲੀਡਰਸ਼ਿਪ ਹੈਗੀ ਇਸ ਟਾਈਮ ਤੇ, ਉਹ ਇਸ ਤਰ੍ਹਾਂ ਦੇ ਜਿਹੜੇ ਇਸ਼ੂਜ਼ ਹੈਗੇ ਆ, ਉਹਨਾਂ ਖਾਸ ਕਰਕੇ ਅਕਾਲੀ ਦਲ ਫੈਕਸ਼ਨ, ਸੁਖਬੀਰ ਸਿੰਘ ਬਾਦਲ, ਜਿਹੜੇ ਇਸ ਤਰ੍ਹਾਂ ਦੇ ਵਿਵਾਦ ਉੱਠਦੇ ਹੈਗੇ ਜੋ ਕਿ ਉਹਨਾਂ ਵੱਲ ਪੁਆਇੰਟ ਆਊਟ ਕਰਦੇ ਹੈਗੇ ਆ, ਜਿਹੜੇ ਉਹਨਾਂ ਨੇ ਕੋਈ ਵੀ ਜਿਹੜੇ ਹੈਗੇ ਆ ਉਹ ਪੰਥਕ ਸਟੈਪਸ ਤੋਂ ਪਰੇ ਜਾ ਕੇ ਕਦਮ ਚੱਕੇ ਹੈਗੇ ਆ, ਤਾਂ ਉਹਨਾਂ ਵਿੱਚ ਦੇਖੋ ਸਾਲ ਹੋ ਚੱਲਿਆ ਹੈਗਾ 2 ਦਸੰਬਰ ਲੰਘਿਆਂ ਨੂੰ, ਉਹਦੇ ਪ੍ਰਤੀ ਅੱਜ ਵੀ ਵੈਂਜੈਂਸ ਰੱਖ ਰਹੇ ਹੈਗੇ ਆ। ਪਰ ਜਿਹੜੇ ਐਨੇ ਚੈਲੰਜਸ 1984 ਤੋਂ ਲੈ ਕੇ, 1978 ਤੋਂ ਲੈ ਕੇ ਜਿਹੜੇ ਸਿੱਖ ਪੰਥ ਦੇ ਅੱਗੇ ਆਏ ਹੈਗੇ ਆ, ਉਸ ਬਾਰੇ ਇਹਨਾਂ ਨੇ ਕਦੀ ਇਸ ਤਰ੍ਹਾਂ ਦੀ ਮਤਲਬ ਕਿ ਸੀਰੀਅਸਨੈਸ ਨਹੀਂ ਦਿਖਾਈ ਹੈਗੀ। ਸਗੋਂ ਇਹਨਾਂ ਨੇ ਉਹਨਾਂ ਮੌਕਿਆਂ ਦੇ ਵਿੱਚ ਆਪਣੇ ਪੋਲੀਟੀਕਲ ਕੈਰੀਅਰ ਨੂੰ ਵਧਾਉਣ ਦਾ ਹੀ ਉਪਰਾਲਾ ਜਾਰੀ ਰੱਖਿਆ ਹੈਗਾ, ਕਿਉਂਕਿ ਜਦੋਂ 1984 ਦੀ ਗੱਲ ਆਉਂਦੀ ਹੈਗੀ ਆ, ਜਿਹਦੇ ਬਾਰੇ ਅਕਾਲੀ ਦਲ ਦਾ ਜਿਹੜਾ ਬਾਦਲ ਫੈਕਸ਼ਨ ਹੈਗਾ, ਉਹ ਸਿਰਫ ਇਸ ਇਸ਼ੂ ਨੂੰ ਚੋਣਾਂ ਵੇਲੇ ਹੀ ਵਰਤਦਾ ਹੈਗਾ। ਪਰ ਜਦੋਂ 84 ਆਈ ਤਾਂ ਇਹ ਸਾਡੇ ਵਰਗਾ ਹੀ ਨੌਜਵਾਨ ਸੀਗਾ ਸੁਖਬੀਰ ਬਾਦਲ, ਇਹ ਪੰਜਾਬ ਛੱਡ ਕੇ, ਭਾਰਤ ਛੱਡ ਕੇ ਇਹ USA ਵਿੱਚ ਚਲੇ ਗਏ ਸੀਗੇ ਟੂ ਮਤਲਬ ਕਿ ਆਪਣੀਆਂ ਹਾਇਰ ਸਟੱਡੀਜ਼ ਨੂੰ ਪਰਸਿਊ ਕਰਨ ਦੇ ਲਈ। ਇਸੇ ਤਰ੍ਹਾਂ ਮਨਪ੍ਰੀਤ ਬਾਦਲ ਭੱਜ ਗਿਆ ਸੀਗਾ। ਪਰ ਹੁਣ ਇਹ ਕਿਸ ਤਰ੍ਹਾਂ ਆ ਕੇ ਪੰਥ ਨੂੰ ਵਾਰ-ਵਾਰ ਵੰਗਾਰਦੇ ਹੈਗੇ ਆ ਕਿ ਅਸੀਂ ਕਿੰਨਾ ਕੁਛ ਪੰਥ ਲਈ ਕੀਤਾ ਹੈਗਾ ਤੇ ਲਗਾਤਾਰ ਕਰ ਰਹੇ ਹੈਗੇ ਆ। ਪਰ ਇਹਨਾਂ ਦੀ ਹੁਣ ਜਿਹੜੀ ਜਿਸ ਤਰ੍ਹਾਂ ਰਿਸਪੈਕਟ ਇਹ ਭਾਲਦੇ ਹੈਗੇ ਆ, ਉਸ ਤਰ੍ਹਾਂ ਦੀ ਰਿਸਪੈਕਟ ਜਿਹੜੀ ਹੈਗੀ ਆ ਉਹ ਸਿੱਖ ਪੰਥ ਅੰਦਰ ਪ੍ਰਵਾਨ ਨਹੀਂ ਹੋ ਰਹੀ ਹੈਗੀ। ਸੋ ਜੇ ਇਸ ਤਰ੍ਹਾਂ ਹੀ ਇਹ ਚੱਲਦੇ ਰਹੇ ਤਾਂ ਇਹਦੇ ਨਾਲ ਇਹ ਅਕਾਲੀ ਦਲ ਦਾ ਤੇ ਸਿੱਖ ਪੰਥ ਦਾ ਕਾਫੀ ਨੁਕਸਾਨ ਕਰਨਗੇ। ਉਹਦੇ ਨਾਲ ਆਪਣੀ ਜਿਹੜੀ ਪੰਥ ਦੀ ਜਾਂ ਸਿੱਖ ਕੌਮ ਦੀ ਲਾ ਲਓ ਹਮੇਸ਼ਾ ਹੀ ਪੋਲਿਟਿਕਸ ਜਿਹੜੀ ਹੈਗੀ ਆ ਉਹ ਦਫਾੜ ਨਜ਼ਰ ਆਊਗੀ।
ਜੀ ਕੁਕੀ ਜੀ, Thank you so much, Kuki ji.
Thanks, Manveer.